ਕਹਾਵਾ ਹੰਡਲਾ ਆਹੋ ਕੋਈ ਨਹੀਂ ਤੇਰਾ ਉਹੋ ਕਈ ਵਾਰੀ ਦੇਖਦੀ ਆਂ ਕਿ ਸਾਰੇ ਲੋਕ ਇਕੱਠੇ ਹੋ ਕੇ ਵੇਚ ਦੇ ਤੁਸੀਂ ਤੇ ਪਿੰਡ ਕਿੱਥੇ ਆਂ ਪਿੰਡ ਦੀ ਆਦਤ ਅੱਛਾ ਤੇ ਫਿਰ ਇਹ ਆਪ ਤੇ ਮਰਜ਼ੀ ਨਾਲ ਕਰਦੇ ਕਿ ਘਰੋਂ ਕੋਈ ਮਜਬੂਰੀਆਂ ਬਣ ਗਈਆਂ ਮਜਬੂਰੀਆਂ ਬਣ ਗਈਆਂ ਕੋਈ ਉਹ ਦੇਖੋ ਕਿ ਨਾ ਕੋਣਾ ਹੁੰਦਾ ਫਿਰ ਜਿੱਦ ਕਰਕੇ ਤੋਂ ਬਾਅਦ ਮੰਗਾ ਕਰਦੇ ਅੱਛਾ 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 ਇਹ ਫਿਰ ਇੱਕ ਤੋਂ ਬਣਾ ਕੇ ਇਹ ਉਹ ਬੜਿਆ ਤਾਂ ਲੋਕੇ ਬੜਦਾ ਅੱਛਾ ਇਹ ਛੱਕੇ ਕੁੜਿਆ ਚੋਨੇ ਵਾਲੇ ਦਾ મયીજય મીયતગ મીય મીડેગેગે મીઓય મીમીગેાથંડેગે મીય મીયને મયિહંયજેગેગહેગેગેગેગેગેગે� ਮੈਂ ਤਾਂ ਪੁੱਛਣੀ ਆਈ ਸੀ ਵੀ ਇਹ ਸਾਰਾ ਦਿਨ ਤੁਸੀਂ ਇੱਥੇ ਕੰਮ ਕਰਦੇ ਹੋ ਤੇ ਘਰੇ ਬੱਚੇ ਬੱਚੇ ਨਹੀਂ ਵੀ ਕੋਈ ਕੰਮ ਨਹੀਂ ਵੀ ਹੁੰਦਾ ਕੀ ਕਰਦੇ ਬੱਚੇ ਜਿਆੜੀ ਮੂੜੀ ਕਰਦੇ ਯਾਰ ਉਹ ਪਾਣੀ ਕਰਦੇ ਜਿਆੜੀ ਮੂੜੀ ਕਰਦੇ ਆ ਵੀ ਗਿਦਾਰਾ ਦੀ ਹੁੰਦਾ ਅੰਗਰ ਤਾਂ ਉਹ ਵੀ ਨਹੀਂ ਲੱਗਦੀ ਅੱਛਾ ਅੱਛਾ ਜਿਆਦਾ ਹੋਏ ਨਹੀਂ ਕਾਪ ਤੇ ਪੈਨਸ਼ਨ ਪੁਨਸ਼ਨ ਪੈਨਸ਼ਨ ਤਾਂ ਆ ਜਾਂਦੀ ਆ ਚਿਰ ਪਛੋੜਦੀਆਂ ਕਿੰਨਾ ਚਿਰ ਲੱਗ ਜਾਂਦਾ ਇਹ ਨਹੀਂ ਲੱਗਦਾ। আচ্ছা। ਪੱਟੀ ਲੱਗੀ ਹੋਵੇ ਆਪਕੀ ਪੈਨਸ਼ਨ। ਬਈ ਬਈਆ ਹੀ ਲੱਗੀ ਆਈ ਉਹ ਵੀ। ਮੈਂ ਸਾਰਾ ਇੱਕੋ ਪਿੰਡ ਤੋਂ ਆਇਆ। ਹਾਂ ਇੱਕੋ ਪਿੰਡ ਤੋਂ। ਡਾਗਰੂ ਪਿੰਡ ਤੋਂ। ਕਿੰਨੇ ਚਿਰ ਹੋ ਗਏ ਅਸੀਂ। ਤੇ ਘਰ ਘਾਪ ਜਾਣੀ। ਲਾਕ ਜਾਣੇ ਆ। আচ্ছা ਤੇ ਇੱਥੇ ਸੱਟ ਕੇ ਬਹੁਤ ਮੁੰਡੇ ਸੱਟ ਜਾਂਦੇ ਆ। ਵੀ ਆਪਕੇ ਜਲਾ ਕੇ ਲਿਉਂਦਾ। ਐ ਹੀ ਲੈ ਆਈ ਬੈਟੀਆਂ ਰੱਖੀਆਂ। আচ্ছা। ਤੇ ਕੋਈ ਚੈੱਕ ਚਲਾ ਲਿਉਂਗਾ ਅੱਗੇ। আচ্ছা। ਕੋਈ ਪੱਕਾ ਨਹੀਂ ਗਾਰ ਇੱਕ ਜਗ੍ਹਾ ਤੇ ਬਣਾ ਲੁੱਤਿਆ ਤੇ ਬੜਾ ਵਧੀਆ ਕੋਈ ਤੁਹਾਡੀ ਕੋਈ ਰਾਏ ਹੋਰ ਦੱਸੋ ਬਣਾ ਨਹੀਂ ਸਿੱਧੀ ਹੈ ਨਾ ਹੋਰ ਵੀ ਬੜੀ ਵਧੀਆ ਬੱਟਾ ਨਾਲ ਦਾ ਬਾਹਰ ਰੋ ਬੜੀ ਆ ਉਹ ਕਹਿ ਕੇ ਪੁਣੀ ਗਈ ਜੇ ਡਰਾਈਵਰ ਵੈਸੇ ਰੋਕਲੇ ਨਾ ਤਾਂ ਉੱਥੇ ਰੁਕਦੀ ਆ ਤੁਸੀਂ ਬੱਟਾ ਨਾਲ ਬਜ਼ੁਰਗਾਂ ਨੂੰ ਆਏ ਮੋਰੇ ਹੱਥ ਦੇ ਕੇ ਰੋਕਣੂ ਵੀ ਆ ਉੱਥੇ ਸਾਨੂੰ ਇੱਥੇ ਆ ਕੇ ਸਵਾਗਤ ਕਰੀਏ ਬਾਬਾ ਜੀ ਕੀ ਕਰਵਾਤ ਹੈ ਹਾਂ ਜੀ ਹੱਥੋਂ ਕੱਟ ਕੇ ਪੇਸ਼ ਆ ਇਹ ਕੰਮ ਔਖਾ ਹੈ ਉਹ ਰੋਕ ਕੇ ਰੋਕਣਾ ਨਹੀਂ ਚਲੋ ਮੈਂ ਅਸੀਂ ਜਿਹੜਾ ਮੈਨੂੰ ਭਗਵੰਤ ਮਾਨ ਜੀ ਨੇ ਮਹਿਕਮਾ ਦਿੱਤਾ ਉਹ ਬਜ਼ੁਰਗਾਂ ਦਾ ਹੀ ਮਹਿਕਮਾ ਤੇ ਜਿਹੜੇ ਹੈਂਡੀਕੈਪ ਸਾਰਾ ਕੁਝ ਉਹ ਪਰ ਮੈਂ ਤਾਂ ਦੇਖ ਰਹੀ ਸੀ ਕਿ ਮੈਂ ਆਪ ਦਾ ਅਸਰ ਤੇ ਜੁੜੀ ਤੁਹਾਡੇ ਕੋਲੇ ਠੀਕ ਹੈ ਤੇ ਪਸਲਾ ਲੈ ਕੇ ਵੀ ਤੁਹਾਡਾ ਪੇਪਰ ਸਟਾਇਕ ਕਿ ਫਰਾਣਾ ਬਣਾ ਕੇ ਤਾਂ ਕਰ ਤਿਸ ਨੂੰ ਲੋਕਾਂ ਨੂੰ ਜਿਹੜੀਆਂ ਤੁਸੀਂ ਸਾਥ ਦੇ ਇੱਕ ਜਣੇ ਇੱਕ ਸਾਡੇ ਕੋਲ ਆਇਆ ਸੀਗਾ ਹਾਂ ਉਹਨਾਂ ਨੂੰ ਕਰੂ ਕਿ ਛੋਣ ਦੇ ਛੇੜ ਬੈਠਾ ਸਾਡੀ ਛੇੜ ਸੂਟ ਕੋਈ ਨਹੀਂ ਹਾਂ ਕਿ ਦਿਨ ਸੌ ਕੇ ਦਿਨ ਠੀਕ ਹਾਂ ਉਹਨਾਂ ਵਿੱਚ ਇੱਕ ਬਣਾ ਕੇ ਨਾ ਕੀ ਵੱਜਦਾ ਉਹ ਜਿਹੜਾ ਆਪਾਂ ਲਾਉਣੇ ਹੁੰਦੇ ਆ ਹਾਂ ਜੀ ਉਧਰ ਲਾ ਦਿਓ ਇੱਕ ਉਧਰ ਲਾ ਦਿਓ ਹਾਂ ਇੰਨਾ ਕੰਮ ਸਾਡਾ ਬੱਸ ਕਿੰਨਾ ਟਾਈਮ ਤੇ ਬੱਸ ਨਹੀਂ ਰੁਕਦੀ ਉਹਨਾਂ ਟਾਈਮ ਸਵਾਰੀ ਨੇ ਵੀ ਖੜਨਾ ਤੇਰੀ ਜੁਗਾਰ ਚੱਲੂਗਾ ਤੇ ਸਵਾਰੀ ਆਉਗੀ ਦੋ ਮੋੜ ਸਾਡੇ ਕਿੱਧਰ ਲਾ ਦਿਓ ਜੀ ਅੱਛਾ ਉਹ ਨਹੀਂ ਛੱਡਦੇ ਦੋ ਮੋੜ ਇਹ ਜੂੜੀ ਕੱਟ ਉਹਦੇ ਨਾਲ ਫਾਇਦਾ ਹੋਏ ਪੜੂਗਾ ਵੀ ਹੈ ਇਹ ਮਾਰੇ ਰੂਪ ਚਲੋ ਆ ਆ ਤਰੀਕੇ ਨਾਲ ਇਹਨੇ ਮੁੰਡੇ ਹੈਗੇ ਆ ਅੰਮ੍ਰਿਤ ਤੇ ਆ ਤੋ ਸਾਰੇ ਨਿਕੋ ਆਖ ਨਹੀਂ ਤਾਂ ਲਗੇ ਜੀ ਲੈ ਲਓ ਹਾਂ ਕਰ ਦਿਓ ਠੀਕ ਹੈ ਜੀ ਤੇ ਬਾਪੂ ਜੀ ਦਾ ਨੰਬਰ ਲੈ ਲਓ ਫਿਰ ਆਪਾਂ ਕੋਈ ਹੱਲ ਕਰਦੇ ਆ ਤੁਹਾਡਾ ਕਿੰਨੇ ਆ ਸਾਰੇ ਹੈ ਗੱਲੂ ਬੜੇ ਨੇ ਇਹਦੇ ਬਾਪੂਏ ਸਾਰੇ ਆ ਵੀ ਨਹੀਂ ਮੰਨਦੇ ਇਹ ਇੱਕ ਬਹੁਤ ਦਮਦਾਰ ਸਾਰੇ ਇਹਨਾਂ ਵੀ ਖਰੀਦ ਕਰ ਲੋ ਤੁਸੀਂ ਤੇ ਜਦੋਂ ਮੈਂ ਦੁਬਾਰਾ ਇਹ ਫੇਰ ਲੈ ਕੇ ਜਾਉਂਗੀ ਥੋੜਾ ਮੈਂ ਹੱਲ ਕਰਕੇ ਦੋ ਅੱਡੇ ਦਾ ਹੱਲ ਕਰਕੇ ਠੀਕ ਹੈ ਵਾਪਸ ਵੀ ਕਰਦੇ ਤੁਹਾਡਾ ਹੱਲ ਤੇ ਆ ਜੇ ਬੈਟਰੀ ਵਾਲੀ ਆ ਜੇ ਤਾਂ ਸੌਖਾ ਨਹੀਂ ਹੋ ਜੂਗਾ ਉਹ ਸੌਖਾ ਹੀ ਤੇ ਤੁਸੀਂ ਨਹੀਂ ਮਸਲਾ ਆਇਆ ਇਹ ਸੁੰਦਰ ਇਹਨਾਂ ਦਾ ਫੋਨ ਨੰਬਰ ਲੈ ਲੋ ਬਾਪੂ ਤੇ ਫੋਨ ਹੈਗਾ ਨਹੀਂ ਨਹੀਂ ਫੋਨ ਹੈਗਾ ਫੋਨ ਵੀ ਐਸੇ ਨੰਬਰ ਤੁਹਾਨੂੰ ਦੇ ਦੇ ਅਕਦਾ ਦੇ ਆਕਦਾ ਦੇ ਹਾਂ ਜੀ ਹਾਂ ਇਹਨੂੰ ਇੱਕ ਰਿਕਾਰਡ ਤੇ ਭੇਜ ਦਿਓ ਜਿਹਨੇ ਪਹਿਲਾਂ ਬੈਠਿਆ ਉਹਦਾ ਇੱਕ ਇਆਕੀ ਫੋਨ ਠੀਕ ਹੈ ਇਹ ਬਾਪੂ ਜੀ ਇਹ ਬਾਪੂ ਤੋਂ ਵੀ ਲੈਂਦੇ ਆ ਇਹ ਥੋੜੂ ਵੀ ਜਿਹੜੀ ਬਿਜਲੀ ਵਾਲੀ ਉਹ ਮੈਨੂੰ ਤਾਂ ਜਿਆਦਾ ਵਧੀਆ ਨਹੀਂ ਸੀ ਆਪਕੋ ਕਿੰਨੇ ਆ ਇਹ ਨਾ ਦਿਲ ਦਰਕਾਰ ਦੀ ਆਓ ਜੀ ਆਓ ਮੈਂ ਫੇਰ ਆਉਂਗੀ ਥੋੜੇ ਕੋਲੇ ਲਿਆਓ ਜੀ ਦਰਕਾਰ ਦਾ ਠੀਕ ਹੈ ਮਮ ਜੀ ਠੀਕ ਚਲੋ ਜੀ ਆਹੋ ਜੀ ਦਰਕਾਰ ਆਹੋ ਜੀ